ਅਕਾਲ ਤਖਤ ਸਾਹਿਬ ਨੂੰ ਹੁਣ ਇਹ ਲੋਕ ਡਾਇਰੈਕਸ਼ਨਾਂ ਕਰਨਗੇ? ਇਹ ਕੌਣ ਹੁੰਦੇ ਆ? ਇਹ ਤਾਂ ਆਪ ਸਾਰੇ ਉਹਦੇ ਵਿੱਚ ਹੈਗੇ ਆ, ਤਨਖਾਹੀਏ ਹੈਗੇ ਆ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਪੇਸ਼ ਹੋਣਗੇ, ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਹੋਊਗਾ ਮਨਜ਼ੂਰ ਹੈ।
ਫਿਰ ਇਹ ਵੀ ਮੰਨਦੇ ਕਿ ਜਿਹੜੇ ਵਿਰੋਧੀ ਸੀ ਉਹ ਵੀ ਨਾਲ ਦੇ ਨਾਲ ਤਨਖਾਹੀਏ ਕਰਾਰ ਕੀਤੇ ਜਾਣੇ ਚਾਹੀਦੇ?
ਬਿਲਕੁਲ ਕਰੇ ਹੋਊਗਾ, ਆਪੇ ਹੋਣਗੇ ਜੀ, ਆਪੇ ਹੋਣਗੇ।
ਉਹ ਸ਼ਾਮਲ ਸੀ ਨਾ ਉਸ
ਲੋਕਾਂ ਦੇ ਵਿੱਚ ਆ ਕੇ ਜਵਾਬ ਦੇਣਗੇ। ਅਕਾਲ ਤਖਤ ਸਾਹਿਬ ਜਿਹੜੇ ਹੈਗੇ ਆ, ਬਹੁਤ ਲੰਬੀ ਦੂਰ ਦ੍ਰਿਸ਼ਟੀ ਦੇ ਨਾਲ ਮੈਂ ਸਮਝਦਾ ਕਿ ਫੈਸਲਾ ਲੈਣਗੇ ਔਰ ਜੋ ਲੈਣਗੇ ਠੀਕ ਲੈਣਗੇ। ਇਹਨਾਂ ਨੂੰ ਇਹ ਗੱਲ ਕਹਿਣ ਦਾ ਕੋਈ ਇਖਤਿਆਰ ਨਹੀਂ ਹੈਗਾ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਕਿ ਜਿਹੜਾ ਇਸ ਦੇ ਉੱਤੇ ਕਿੰਤੂ ਕਰਦਾ, ਉਹਨੂੰ ਇੱਕ ਵਾਰ ਹੋਰ ਸੱਦਿਆ ਜਾਵੇ। ਅਕਾਲ ਤਖਤ ਸਾਹਿਬ ਨੇ ਪਹਿਲਾਂ ਅਕਾਲ ਤਖਤ ਸਾਹਿਬ ਬੁਲਾ ਨਹੀਂ ਜੀ ਰਹੇ। ਹੁਣ ਜੇ ਬੁਲਾ ਬੁਲਾ ਕੇ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ, ਹੁਣ ਇਹਨਾਂ ਨੂੰ ਜਿਹੜਾ ਹੈਗਾ ਢਿੱਡ ਪੀੜ ਹੋ ਰਹੀ ਹੈ ਬਈ ਇਹ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦਾ ਹੋਊਗਾ, ਇਹ ਸਿਰ ਮੱਥੇ ਜਿਹੜਾ ਹੈਗਾ ਉਹਨੂੰ ਪ੍ਰਵਾਨ ਕਰਕੇ ਇਹ ਤਾਂ ਜਿਹੜਾ ਹੈਗਾ ਸੁਰਖਰੂ ਹੋ ਜਾਣਗੇ। ਹੁਣ ਇਹ ਢਿੱਡ ਇਹ ਦੁਖ ਰਿਹਾ ਉਹਨਾਂ ਦਾ। ਅਕਾਲ ਤਖਤ ਸਾਹਿਬ ਦਾ ਤੁਸੀਂ ਫੈਸਲਾ ਦੇਖੋ ਕੀ ਹੈਗਾ। ਉਹਨਾਂ ਨੇ ਕਿਹਾ ਜਿਹੜੇ ਜਿਹੜੇ ਉਸ ਟਾਈਮ ਦੇ ਉੱਤੇ ਉਹਦੇ ਵਿੱਚ ਸੀ ਨਾ, ਜ਼ਿੰਮੇਵਾਰ ਸੀ, ਉਹ ਵੀ ਸਾਰੇ ਦੇ ਸਾਰੇ ਤਨਖਾਹੀਏ ਹੈਗੇ।
ਜਿਵੇਂ ਕਿ ਗੱਲ ਕਰਦੇ ਹਾਂ ਆਪਾਂ, ਉਸ ਸਮੇਂ ਕਿਉਂ ਨਹੀਂ ਇਹ ਨੇਤਾ ਬੋਲੇ ਕਿ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆਨੰਦ ਮਾਣ ਰਹੇ ਸੀ, ਤਾਂ ਕੋਈ ਲਾਲਚ ਸੀ ਇਹਨਾਂ ਨੂੰ ਤਾਂ ਉਸ ਟਾਈਮ ਨਹੀਂ ਬੋਲੇ?
ਬਿਲਕੁਲ ਲਾਲਚ ਸੀ। ਇਹ ਤਾਂ ਲੋਕ ਜਿਹੜੇ ਹੈਗੇ ਆ ਨਾ, ਇਹ ਅੱਜ ਜਿਹੜੀਆਂ ਗੱਲਾਂ ਕਰ ਰਹੇ ਹੈਗੇ ਆ, ਉਹ ਹੁੰਦਾ ਨਾ ਵੀ ਕਿਸੇ ਚੀਜ਼ ਨੂੰ ਤੁਸੀਂ ਕਿੰਤੂ ਕਰਨਾ, ਜਿਵੇਂ ਕਹਿੰਦੇ ਆ ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਆ, ਉਹ ਕੰਮ ਇਹ ਕਰ ਰਹੇ ਹੈਗੇ ਆ।
ਬਾਗੀ ਧੜਾ ਜਿਹੜਾ ਨਿਕਲਿਆ ਗਿਆ, ਉਸ ਤੋਂ ਬਾਅਦ ਹੁਣ ਡਿੰਪਾ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਭਗਵੰਤ ਮਾਨ ਦੀ ਅਗਵਾਈ 'ਚ ਵੱਡਾ ਇਕੱਠ ਹੋਇਆ ਸੀ, ਤੇ ਕਿਵੇਂ ਦੇਖਦੇ ਹੋ ਗਿੱਦੜਬਾਹੇ ਦੇ ਉਹ ਚੀਜ਼ ਜਿਹੜਾ ਹੋਇਆ?
ਉਹ ਦੇਖੋ ਜੀ, ਗੱਲ ਇਹ ਹੈਗੀ ਆ, ਉਹਦੇ ਦੋਹੇ ਪਾਸੇ ਤੋਂ ਦੇਖਣ ਵਾਲੀ ਗੱਲ ਹੈ। ਜੇ ਡਿੰਪੀ ਗਿਆ ਤਾਂ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਛੋਟੇ ਤੋਂ ਲੈ ਕੇ ਵੱਡੇ ਤੱਕ ਨੇਤਾ ਹੈਗੇ ਆ ਗਿੱਦੜਬਾਹੇ ਏਰੀਏ ਦੇ, ਸਾਰੇ ਦੇ ਸਾਰੇ ਦਿੱਲੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਹੈ ਤੇ ਉਸ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜੋ ਮੁੱਖ ਬੁਲਾਰੇ ਵੀ ਨੇ ਤੇ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਕਿ ਤਨਖਾਹੀਆ ਕਰਾਰ ਕੀਤਾ, ਕਿ ਬਸ ਇਹੀ ਸਜ਼ਾ ਕਾਫੀ ਸੀ ਜਾਂ ਕਿ ਹੋਰ ਕੁਝ ਹੋਣਾ ਚਾਹੀਦਾ ਸੀ? ਧਾਰਨੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਤਾਂ ਅਕਾਲ ਤਖਤ ਸਾਹਿਬ ਦਾ ਫੈਸਲਾ ਹੈਗਾ ਔਰ ਮੈਂ ਇਸ ਦੇ ਵਿੱਚ ਉਹਦੇ ਤੇ ਕੋਈ ਸਾਡਾ ਕਿੰਤੂ ਪਰੰਤੂ ਤਾਂ ਹੋ ਹੀ ਨਹੀਂ ਸਕਦਾ। ਪਰ ਮੈਂ ਇਹ ਸਮਝਦਾ ਹੈਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਤੋਂ ਪਹਿਲਾਂ ਹੀ ਆਪ ਹੀ ਜਿਹੜਾ ਹੈਗਾ ਉੱਥੇ ਸਰੈਂਡਰ ਕਰਕੇ ਕਹਿਤਾ ਸੀ ਕਿ ਮੇਤੋਂ ਜੋ ਵੀ ਗਲਤੀਆਂ ਜਾਣੇ ਚ ਅਣਜਾਣੇ ਚ ਹੋਈਆਂ, ਮੈਂ ਉਹਨਾਂ ਸਾਰੀਆਂ ਲਈ ਜਿਹੜਾ ਹੈਗਾ ਖਿਮਾ ਦਾ ਜਾਚਕ ਹੈਗਾ। ਔਰ ਮੈਂ ਉਸ ਗੱਲ ਦੀ ਸਾਰੀ ਦੀ ਅਕਾਲ ਤਖਤ ਸਾਹਿਬ ਦਾ ਜੋ ਮੈਨੂੰ ਹੁਕਮ ਲਾਇਆ ਜਾਊਗਾ, ਮੈਂ ਉਸ ਦੇ ਮੁਤਾਬਕ ਜਿਹੜਾ ਹੈਗਾ ਤਿਆਰ ਹੈਗਾ। ਔਰ ਮੈਂ ਅੱਜ ਇੱਕ ਹੋਰ ਚੀਜ਼ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਹਾਨਤਾ ਵਾਲੀ ਗੱਲ ਸਮਝਦਾ, ਉਹ ਇਹ ਹੈਗੀ ਹੈ ਕਿ ਇਹ ਫੈਸਲਾ ਆਉਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪ੍ਰਧਾਨਗੀ ਤੋਂ ਪਰੇ ਕਰਕੇ ਅਕਾਲੀ ਦਲ ਦਾ ਜਿਹੜਾ ਕਾਰਜ ਭਾਰ ਹੈ ਉਹ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਦੇ ਕੇ ਆਪ ਅੱਜ ਇੱਕ ਜਿਹੜਾ ਹੈਗਾ ਸੁਰਖਰੂ ਹੋ ਕੇ ਨਿਮਾਣੇ ਸਿੱਖ ਵਾਂਗ ਅਕਾਲ ਤਖਤ ਸਾਹਿਬ ਦੇ ਫੈਸਲਾ ਸੁਣਨ ਲਈ ਉਹ ਜਿਹੜੇ ਹੈਗੇ ਆ ਤਤਪਰ ਸੀ। ਔਰ ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਆਇਆ, ਮੈਂ ਸਮਝਦਾ ਕਿ ਉਹ ਸਭ ਲਈ ਜਿਹੜਾ ਹੈਗਾ ਸਰਵਉੱਚ ਹੈ, ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ ਜਾਂ ਕੋਈ ਹੋਰ ਹੋਵੇ, ਕਿਸੇ ਨੂੰ ਕਿੰਤੂ ਪਰੰਤੂ ਉਹਦੇ ਤੇ ਹੋਣਾ ਨਹੀਂ ਚਾਹੀਦਾ।
ਇਹ ਵੀ ਕਿਹਾ ਜਾ ਰਿਹਾ ਕਿ ਵਿਰੋਧੀਆਂ ਵੱਲੋਂ ਕਿ ਜਿਹੜੀ ਕਿ ਇਹ ਸਜ਼ਾ ਦਿੱਤੀ ਗਈ ਆ ਅਕਾਲ ਤਖਤ ਸਾਹਿਬ ਵੱਲੋਂ, ਪਰ ਇਹ ਜਿਹੜੀ ਇਹ ਸਜ਼ਾ ਥੋੜ੍ਹੀ ਹੈ, ਇਹ ਸਜ਼ਾ ਨਹੀਂ ਹੋਣੀ ਚਾਹੀਦੀ ਕਿ ਹੋਰ ਬਹੁਤ ਵੱਡਾ ਸਖਤ ਫੈਸਲਾ ਅਕਾਲ ਤਖਤ ਨੂੰ ਲੈਣਾ ਚਾਹੀਦਾ ਸੀ।
ਹਾਲੇ ਉਹਨਾਂ ਨੇ ਫੈਸਲਾ ਸਜ਼ਾ ਤਾਂ ਸੁਣਾਈ ਹੋ ਨਹੀਂ, ਉਹਨਾਂ ਨੇ ਤਾਂ ਦੋਸ਼ੀ ਕਰਾਰ ਦਿੱਤਾ।
ਜਿਵੇਂ ਉਹਨਾਂ ਨੇ ਪਹਿਲਾਂ ਇਹ ਵੀ ਕਿਹਾ ਨਾ ਕਿ ਦੋਸ਼ੀ ਕਰਾਰ ਦਿੱਤਾ ਕਿ ਜਿਹੜੀ ਸਜ਼ਾ ਮਿਲਦੀ ਆ ਉਹ ਥੋੜ੍ਹੀ ਦਿੱਤੀ ਜਾਵੇ, ਝਾੜੂ ਦੀ ਜਾਂ ਬਰਤਨ, ਇਹ ਸਜ਼ਾ ਨਹੀਂ ਹੁੰਦੀ ਹੈਗੀ।
ਨਹੀਂ ਨਹੀਂ ਨਹੀਂ, ਦੇਖੋ, ਅਕਾਲ ਤਖਤ ਸਾਹਿਬ ਨੂੰ ਹੁਣ ਇਹ ਲੋਕ ਡਾਇਰੈਕਸ਼ਨਾਂ ਕਰਨਗੇ? ਇਹ ਕੌਣ ਹੁੰਦੇ ਆ? ਇਹ ਤਾਂ ਆਪ ਸਾਰੇ ਉਹਦੇ ਵਿੱਚ ਹੈਗੇ ਆ, ਤਨਖਾਹੀਏ ਹੈਗੇ ਆ। ਅਕਾਲ ਤਖਤ ਸਾਹਿਬ ਦਾ ਤੁਸੀਂ ਫੈਸਲਾ ਦੇਖੋ ਕੀ ਹੈਗਾ। ਉਹਨਾਂ ਨੇ ਕਿਹਾ ਜਿਹੜੇ ਜਿਹੜੇ ਉਸ ਟਾਈਮ ਦੇ ਉੱਤੇ ਉਹਦੇ ਵਿੱਚ ਸੀ ਨਾ, ਜ਼ਿੰਮੇਵਾਰ ਸੀ, ਉਹ ਵੀ ਸਾਰੇ ਦੇ ਸਾਰੇ ਤਨਖਾਹੀਏ ਹੈਗੇ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਪੇਸ਼ ਹੋਣਗੇ, ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਹੋਊਗਾ ਮਨਜ਼ੂਰ ਹੈ।
ਫਿਰ ਇਹ ਵੀ ਮੰਨਦੇ ਕਿ ਜਿਹੜੇ ਵਿਰੋਧੀ ਸੀ ਉਹ ਵੀ ਨਾਲ ਦੇ ਨਾਲ ਤਨਖਾਹੀਏ ਕਰਾਰ ਕੀਤੇ ਜਾਣੇ ਚਾਹੀਦੇ ਨੇ।
ਬਿਲਕੁਲ ਕਰੇ ਹੋਊਗਾ, ਆਪੇ ਹੋਣਗੇ ਜੀ, ਆਪੇ ਹੋਣਗੇ, ਨਹੀਂ ਲੋਕਾਂ ਦੇ ਵਿੱਚ ਆ ਕੇ ਜਵਾਬ ਦੇਣਗੇ।
ਉਹ ਵੀ ਸ਼ਾਮਲ ਸੀ ਨਾ ਉਸ ਟਾਈਮ, ਸ਼ਾਮਲ ਸੀ ਉਹ ਵੀ।
ਮੈਂ ਕਿਹਾ ਜੀ ਸਾਰਾ ਕੁਝ ਉਸ ਸਰਕਾਰ ਦੇ ਕਾਰਜ ਭਾਰ ਦੇ ਵਿੱਚ ਸੀ, ਬਲਕਿ ਇਕੱਲੇ ਇਕੱਲੇ ਨਹੀਂ ਸੀ, ਪਰਿਵਾਰ ਦੇ ਦੋ ਦੋ ਤਿੰਨ ਤਿੰਨ ਮੈਂਬਰ ਸੀ, ਚਾਹੇ ਕੋਈ ਮੈਂਬਰ ਪਾਰਲੀਮੈਂਟ ਸੀ ਇੱਥੇ ਮੁੰਡਾ ਐਮਐਲਏ ਸੀ, ਚਾਹੇ ਕੋਈ ਜਿਹੜਾ ਹੈਗਾ ਮੈਂਬਰ ਰਾਜ ਸਭਾ ਸੀ ਤੇ ਮੁੰਡਾ ਜਿਹੜਾ ਹੈਗਾ ਫਾਈਨਾਂਸ ਮਿਨਿਸਟਰ ਸੀ। ਸੋ ਇਹ ਲੋਕ ਜਿਹੜੇ ਹੈਗੇ ਆ, ਕੋਈ ਵੀ ਇਸ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦਾ। ਆਪਣੇ ਆਪ ਨੂੰ ਜੇ ਕਹੋ ਨਾ, ਮਤਲਬ ਕਬੂਤਰ ਮੰਗਣਾ ਅੱਖਾਂ ਮੀਚ ਕੇ ਬਈ ਮੈਂ ਮਤਲਬ ਜਿਹੜਾ ਹੈਗਾ ਮੈਨੂੰ ਤਾਂ ਬਿੱਲੀ ਦੇਖਦੀ ਨਹੀਂ ਹੈਗੀ। ਅਕਾਲ ਤਖਤ ਸਾਹਿਬ ਜਿਹੜੇ ਹੈਗੇ ਆ, ਬਹੁਤ ਲੰਬੀ ਦੂਰ ਦ੍ਰਿਸ਼ਟੀ ਦੇ ਨਾਲ ਮੈਂ ਸਮਝਦਾ ਕਿ ਫੈਸਲਾ ਲੈਣਗੇ ਔਰ ਜੋ ਲੈਣਗੇ ਠੀਕ ਲੈਣਗੇ।
ਸਰਵਉੱਚ ਦਾ।
ਇਹਨਾਂ ਨੂੰ ਇਹ ਗੱਲ ਕਹਿਣ ਦਾ ਕੋਈ ਇਖਤਿਆਰ ਨਹੀਂ ਹੈਗਾ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਕਿ ਜਿਹੜਾ ਇਸ ਦੇ ਉੱਤੇ ਕਿੰਤੂ ਕਰਦਾ, ਉਹਨੂੰ ਇੱਕ ਵਾਰ ਹੋਰ ਸੱਦਿਆ ਜਾਵੇ ਇਸ ਗੱਲ ਲਈ।
ਤਾਰੀ ਸਾਹਿਬ, ਜਿਵੇਂ ਕਿ ਗੱਲ ਕਰਦੇ ਹਾਂ ਆਪਾਂ, ਉਸ ਸਮੇਂ ਕਿਉਂ ਨਹੀਂ ਇਹ ਨੇਤਾ ਬੋਲੇ ਕਿ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆਨੰਦ ਮਾਣ ਰਹੇ ਸੀ, ਤਾਂ ਕੋਈ ਲਾਲਚ ਸੀ ਇਹਨਾਂ ਨੂੰ ਤਾਂ ਉਸ ਟਾਈਮ ਨਹੀਂ ਬੋਲੇ ਗਏ?
ਬਿਲਕੁਲ ਲਾਲਚੀ ਸੀ ਇਹ ਤਾਂ ਲੋਕ ਜਿਹੜੇ ਹੈਗੇ ਆ ਨਾ, ਇਹ ਅੱਜ ਜਿਹੜੀਆਂ ਗੱਲਾਂ ਕਰ ਰਹੇ ਹੈਗੇ ਆ, ਉਹ ਹੁੰਦਾ ਨਾ ਵੀ ਕਿਸੇ ਚੀਜ਼ ਨੂੰ ਤੁਸੀਂ ਕਿੰਤੂ ਕਰਨਾ, ਜਿਵੇਂ ਕਹਿੰਦੇ ਆ ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਉਹ ਕੰਮ ਇਹ ਕਰ ਰਹੇ ਹੈਗੇ ਆ। ਹਰੇਕ ਚੀਜ਼ ਨੂੰ ਜੇ ਅਕਾਲ ਤਖਤ ਸਾਹਿਬ ਨੇ ਪਹਿਲਾਂ ਅਕਾਲ ਤਖਤ ਸਾਹਿਬ ਬੁਲਾ ਨਹੀਂ ਜੀ ਰਹੇ, ਹੁਣ ਜੇ ਬੁਲਾ ਬੁਲਾ ਕੇ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ, ਹੁਣ ਇਹਨਾਂ ਨੂੰ ਜਿਹੜਾ ਹੈਗਾ ਢਿੱਡ ਪੀੜ ਹੋ ਰਹੀ ਹੈ ਬਈ ਇਹ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦਾ ਹੋਊਗਾ, ਇਹ ਸਿਰ ਮੱਥੇ ਜਿਹੜਾ ਹੈਗਾ ਉਹਨੂੰ ਪ੍ਰਵਾਨ ਕਰਕੇ ਇਹ ਤਾਂ ਜਿਹੜਾ ਹੈਗਾ ਸੁਰਖਰੂ ਹੋ ਜਾਣਗੇ। ਹੁਣ ਇਹ ਢਿੱਡ ਇਹ ਦੁਖ ਰਿਹਾ ਉਹਨਾਂ ਦਾ।
ਤਾਨੀ ਸਾਹਿਬ, ਮੇਰਾ ਬਿਆਨ ਜਿਵੇਂ ਕਿ ਬਾਗੀ ਧੜਾ ਜਿਹੜਾ ਨਿਕਲਿਆ ਗਿਆ, ਉਸ ਤੋਂ ਬਾਅਦ ਹੁਣ ਡਿੰਪਾ ਦੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਭਗਵੰਤ ਮਾਨ ਦੀ ਅਗਵਾਈ 'ਚ ਵੱਡਾ ਇਕੱਠ ਹੋਇਆ ਸੀ, ਤੇ ਕਿਵੇਂ ਦੇਖਦੇ ਹੋ ਗਿੱਦੜਬਾਹੇ ਦੇ ਉਹ ਚੀਜ਼ ਜਿਹੜਾ ਹੋਇਆ?
ਉਹ ਦੇਖੋ ਜੀ, ਗੱਲ ਇਹ ਹੈਗੀ ਆ, ਉਹਦੇ ਦੋਹੇ ਪਾਸੇ ਤੋਂ ਦੇਖਣ ਵਾਲੀ ਗੱਲ ਹੈ। ਜੇ ਡਿੰਪੀ ਗਿਆ ਤਾਂ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਛੋਟੇ ਤੋਂ ਲੈ ਕੇ ਵੱਡੇ ਤੱਕ ਨੇਤਾ ਹੈਗੇ ਆ ਗਿੱਦੜਬਾਹੇ ਏਰੀਏ ਦੇ, ਸਾਰੇ ਦੇ ਸਾਰੇ ਦਿੱਲੀ ਬੈਠੇ ਆ। ਬਈ ਇਹ ਦੇਖੋ, ਇੱਕ ਗੱਲ ਕਲੀਅਰ ਵੀ ਹੈਗੀ ਆ, ਹੁਣ ਡਿੰਪੀ ਦੇ ਜਿਹੜੇ ਉਧਰ ਖਾਸ ਬੰਦੇ ਹੋਣਗੇ ਉਹੀ ਮੂਹਰੇ ਆਉਣਗੇ, ਜਿਹੜੇ ਬਾਕੀ ਦੇ ਹੈਗੇ ਉਹਨਾਂ ਤਾਂ ਮੂਹਰੇ ਕਰਨ ਤੇ ਰਿਹਾ। ਸੋ ਇਸ ਕਰਕੇ ਇਹ ਤਾਂ ਪੱਗੋ ਹੱਥੀ ਜਿਹੜਾ ਹੈਗਾ ਇਹ ਆਪਸ ਚ ਉੱਥੀ ਹੋ ਲੈਣੇ ਹੈਗੇ ਆ। ਦੂਜੀ ਗੱਲ ਇਹ ਹੈਗੀ ਆ ਜੀ, ਜਿਹੜੇ ਬੰਦੇ ਨੂੰ ਪਾਰਟੀ ਦੀ ਇਮਾਨਦਾਰੀ ਤੇ ਪਾਰਟੀ ਦੇ ਫੈਸਲਿਆਂ ਤੇ ਵਿਸ਼ਵਾਸ ਨਹੀਂ, ਮੈਨੂੰ ਲੱਗਦਾ ਕਿ ਉਹ ਬੰਦਿਆਂ ਨੂੰ ਪਾਰਟੀਆਂ 'ਚ ਰੱਖਣਾ ਹੀ ਨਹੀਂ ਚਾਹੀਦਾ। ਮੈਂ ਤਾਂ ਇਹ ਗੱਲ ਸਮਝਦਾ ਹੈਗਾ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਇੰਨਾ ਮੈਂ ਦੇਖੋ, ਇਹ ਤਾਂ ਹੁਣ ਨਾ ਬਹਾਨੇ ਲੈਣ ਵਾਲੀ ਗੱਲ ਹੈਗੀ ਹੈ ਜੀ, ਔਰ ਇਹ ਬਹਾਨਾ ਹੀ ਡਿੰਪੀ ਵੱਲੋਂ ਲਿੱਤਾ ਗਿਆ। ਇਸ ਦੇ ਬਾਰੇ ਤਾਂ ਬਹੁਤ ਸਾਰੀਆਂ ਗੱਲਾਂ ਆ ਗਈਆਂ ਕਿ ਉਹ ਕਦੋਂ ਕਦੋਂ ਭਗਵੰਤ ਮਾਨ ਦੇ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਰਾਬਤੇ ਜਿਹੜੇ ਹੈਗੇ ਆ ਕਰਦੇ ਰਹੇ ਹੈਗੇ ਆ। ਕਿ ਸੋ ਜਿਹੜੀ ਭੱਜਣ ਪਰੇ ਆ ਗਈ ਨਾ, ਉਹਨੂੰ ਕੋਈ ਨਹੀਂ ਰੋਕ ਸਕਦਾ।
ਸੁਖਬੀਰ ਬਾਦਲ ਦਾ ਅੱਜ ਬਿਆਨ ਆਇਆ ਸੀ ਕਿ ਡਿੰਪੀ ਮਹੀਨਾ ਲਾ ਕੇ ਦੇਖ ਲੈਣ ਉੱਥੇ, ਪਰ ਜਦੋਂ ਵੀ ਘਰ ਵਾਪਸੀ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਟਿਕਟ ਵੀ ਦੇਵਾਂਗੇ। ਇਹ ਵੀ ਗੱਲ ਕਹੀ ਹੈ ਸੁਖਬੀਰ ਬਾਦਲ।
ਦੇਖੋ, ਗੱਲ ਇਹ ਹੈਗੀ ਹੈ ਜੀ, ਡਿੰਪੀ ਬਹੁਤ ਦੇਰ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਰਹੇ ਆ, ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਤਾਂ ਇੱਕ ਟੁੱਟਦੀ ਦਾ ਦਰਦ ਤਾਂ ਹੁੰਦਾ ਹੀ ਹੈ। ਤੇ ਇਸ ਕਰਕੇ ਤੁਸੀਂ ਉਹਦੇ 'ਚ ਡਿੰਪੀ ਢਿੱਲੋਂ ਦਾ ਵੀ ਸ਼ਕਲ ਦੇਖ ਲੈਣੀ ਸੀ, ਕਹੀ ਜੀ ਸੀ ਰੋਣ ਵਾਲੀ ਹੋਈ ਵੀ, ਕੋਈ ਖੁਸ਼ੀ ਉਹਦੇ ਚਿਹਰੇ ਦੇ ਉੱਤੇ। ਤੁਸੀਂ ਮੈਂ ਅੱਜ ਭਗਵੰਤ ਮਾਨ ਦੀਆਂ ਬਹੁਤ ਸਾਰੀਆਂ Video ਦੇਖ ਰਿਹਾ ਸੀ, ਜਿਨ੍ਹਾਂ ਦੇ ਵਿੱਚ ਉਹ ਡਿੰਪੀ ਢਿੱਲੋਂ ਦੀ ਦੀਪ ਬੱਸ ਦੇ ਉੱਤੇ ਕਿਸ ਕਿਸ ਤਰ੍ਹਾਂ ਦੇ ਕਮੈਂਟ ਕਰ ਰਹੇ ਹੈਗੇ ਆ। ਸੋ ਇਹ ਤਾਂ ਹੁਣ ਜਦੋਂ ਕੋਈ ਬੰਦਾ ਪਾਰਟੀ ਛੱਡ ਗਿਆ, ਛੱਡ ਗਿਆ, ਛੱਡ ਜਾਣ ਦੋ। ਹੁਣ ਇਹ ਜੇ ਬਹੁਤ ਛੱਡ ਕੇ ਗਏ ਆ, ਬਾਗੀ ਧੜਾ ਸਾਰੇ ਹੀ ਛੱਡ ਕੇ ਹੀ ਗਏ ਆ। ਜਿਹੜੇ ਕਹਿੰਦੇ ਸੀ ਸਾਡੇ ਮੋਢਿਆਂ ਤੇ ਅਕਾਲੀ ਦਲ ਖੜਾ, ਸਾਡਾ ਮੋਢਾ ਪਰੇ ਹੋ ਜਾਵੇ ਤਾਂ ਅਕਾਲੀ ਦਲ ਖੜਦਾ ਨਹੀਂ ਹੈਗਾ। ਔਰ ਇਸ ਤੋਂ ਪਹਿਲਾਂ ਲੋਕਾਂ ਨੇ ਇਹਨਾਂ ਨੂੰ ਦਿਖਾਤਾ ਵੀ ਤੁਹਾਡੇ ਕੋਲ ਅਕਾਲੀ ਦਲ ਹੈ ਜਿਹੜਾ, ਕਿੰਨੇ ਕੁ ਜੋਗੇ ਤੁਸੀਂ ਹੈਗੇ ਆ। ਪਿਛਲੇ ਟਾਈਮਾਂ ਦੇ ਵਿੱਚ ਸਾਰੇ ਜ਼ਮਾਨਤਾਂ ਜ਼ਬਤ ਵਾਲੇ ਸੀ ਸਾਰੇ, ਔਰ ਲੋਕਾਂ ਦੇ ਵਿੱਚ ਲੋਕਾਂ ਨੇ ਦੱਸਤਾ ਵੀ ਤੁਸੀਂ ਸਾਡੇ ਲੀਡਰ ਨਹੀਂ, ਲੋਕਾਂ ਦੇ ਲੀਡਰ ਨਹੀਂ ਹੈਗੇ, ਤੁਸੀਂ ਤਾਂ ਪਾਰਟੀਆਂ ਦੇ ਬਣਾਏ ਹੋਏ ਲੀਡਰ ਹੈਗੇ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀਆਂ ਫੇਰ ਦੱਸ ਦੇਣਗੀਆਂ ਇਹ ਠੀਕ ਹੈ। ਹੁਣ ਇਹਨਾਂ ਨੇ ਕੱਲ ਆਪਣੀ ਐਗਜ਼ੈਕਟਿਵ ਵੀ ਬਣਾ ਲਈ, ਹੋਰ ਵੀ ਬਣਾ ਲਈ, ਲੱਲੇ ਭਾਬੇ ਸਾਰੇ ਬਣਾ ਲਏ, ਤੇ ਪਹਿਲਾਂ ਇਹ ਦੂਏ ਪਾਸੇ ਆਨੰਦ ਮਾਣਦੇ ਸੀ, ਹੁਣ ਇੱਧਰ ਕਰ ਲਿਆ। ਜੇ ਕੱਲ ਨੂੰ ਫੇਰ ਕਿਸੇ ਨੇ ਜਿਹੜਾ ਹੈਗਾ ਮਾੜੀ ਜੀ ਉਹ ਤੁਣਕੇ ਦੀ ਲੋੜ ਹੈਗੀ ਆ, ਆ ਕੇ ਫੇਰ ਪੈਰੀ ਗਿਰ ਜਾਣਗੇ। ਸੋ ਇਹ ਤਾਂ ਸਿਆਸਤ ਹੈ ਜੀ। ਸਿਆਸਤ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਭੱਜ ਕੇ ਮੁੜ ਕੇ ਆ ਕੇ ਅਸੀਂ ਤਾਂ ਜੀ ਭੁੱਲ ਬਖਸ਼ਾ ਲਈ ਕਹਿ ਦੇਣਗੇ।
ਲਾਸਟ ਸਵਾਲ ਆ ਮੇਰਾ, ਜਿਹੜੇ ਬਾਗੀ ਗਏ ਨੇ ਪਾਰਟੀ ਛੱਡ ਕੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਮੈਂ ਕੀ ਕਹਿਣਾ, ਉਹਨਾਂ ਨੂੰ ਸਾਰੀ ਦੁਨੀਆ ਹੀ ਅੱਜ ਕਹਿ ਰਹੀ ਆ ਵੀ ਭਾਈ ਤੁਸੀਂ ਬਹੁਤ ਅਹੁਦਿਆਂ ਤੇ ਆਨੰਦ ਮਾਣਿਆ ਹੈਗਾ, ਬਹੁਤ ਪਾਰਟੀ ਦੇ ਵਿੱਚ ਰਹਿ ਕੇ ਜਿਹੜੀ ਪਾਵਰ ਹੈਗੀ ਆ ਉਸ ਦਾ ਨਸ਼ਾ ਰੱਖਿਆ ਤੁਹਾਨੂੰ ਰਿਹਾ, ਤੇ ਅੱਜ ਤੁਸੀਂ ਜਿਹੜਾ ਹੈਗਾ ਪਾਰਟੀ ਉਸ ਟਾਈਮ ਦੇ ਉੱਤੇ ਜਾ ਕੇ ਜਿੱਥੇ ਪਾਰਟੀ ਨੂੰ ਲੋੜ ਸੀ ਤੁਹਾਡੀ, ਉਸ ਟਾਈਮ ਤੇ ਤੁਸੀਂ ਜਿਹੜਾ ਹੈਗਾ ਪਿੱਠ ਦੇ ਵਿੱਚ ਛੁਰਾ ਮਾਰ।
ਇਹ ਸਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜੋ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ ਤੇ ਮੁੱਖ ਬੁਲਾਰੇ ਨੇ ਅਕਾਲੀ ਦਲ ਦੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਅੱਜ ਅਕਾਲੀ ਦਲ ਨੂੰ ਜਦੋਂ ਲੋੜ ਸੀ ਤੇ ਅਕਾਲੀ ਦਲ ਦੇ ਜਦੋਂ ਭੀੜ ਪਈ ਸੀ ਤੇ ਉਦੋਂ ਉਹਨਾਂ ਬਾਗੀਆਂ ਵੱਲੋਂ ਅਕਾਲੀ ਦਲ ਦੀ ਪਿੱਠ ਦੇ ਉੱਤੇ ਛੁਰਾ ਮਾਰ ਕੇ ਪਾਰਟੀ ਨੂੰ ਅਲਵਿਦਾ ਵੀ ਕਿਹਾ। ਇਸ ਤੋਂ ਬਾਅਦ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਸਰਵ ਉੱਚ ਅਦਾਲਤ ਆ, ਉਸ ਤੇ ਕਿੰਤੂ ਪਰੰਤੂ ਕਰਨ ਵਾਲੇ ਨੂੰ ਵੀ ਅਕਾਲ ਤਖਤ ਤੇ ਪੇਸ਼ ਹੋਣਾ ਲਾਜ਼ਮੀ ਆ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।